ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਆਪਾਂ ਡੀ ਐਲ ਐਫ ਏ ਮੇਲੇ ਦੇ ਵਿੱਚ ਖੜੇ ਆ ਤਾਂ ਤੁਹਾਨੂੰ ਇੱਕ ਬੜੀ ਠੰਡੀ ਤੇ ਸ਼ਾਂਤ ਜਿਹੜੀ ਬਰੀਡ ਆ ਗਾਈਆਂ ਦੇ ਵਿੱਚ Ayrshire, ਉਹਦਾ ਜਿਹੜਾ ਬਾਈਆਂ ਦਾ ਫਾਰਮ ਆ Virk Ayrshire farm, ਤੇ ਨਵਦੀਪ ਸਿੰਘ ਬਾਈ ਦਾ ਨਾਮ ਆ। ਤੇ ਬਾਈ ਨਾਲ ਗੱਲਬਾਤ ਕਰਾਂਗੇ ਨਸਲ ਬਾਰੇ ਵੀ ਇਹ ਕਹੀ ਜੀ ਨਸਲ ਆ ਤੇ ਦੁੱਧ ਕਿੰਨਾ ਕੱਢਦੀ ਆ। ਤੇ ਇਹ ਬਈ ਇੱਕ ਤੁਹਾਨੂੰ ਮੈਂ ਹੀ ਦੱਸ ਦਿੰਦਾ ਵੀ ਗਰਮੀਆਂ ਦੇ ਵਿੱਚ ਇਹ ਗਰਮੀ ਬਹੁਤ ਘੱਟ ਮੰਨਦੀ ਆ ਤੇ ਬਿਮਾਰੀ ਵੀ ਘੱਟ ਪੈਂਦੀ ਆ। ਸਤਿ ਸ਼੍ਰੀ ਅਕਾਲ ਬਾਈ ਨਵਦੀਪ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲਾਂ ਆਪਦੀ ਇੱਕ ਲੋਕੇਸ਼ਨ ਦੱਸ ਦਿਓ ਫਾਰਮ ਦੀ ਕਿਹੜੀ ਆ।
ਸਾਡਾ ਜੀ Virk Ayrshire farm, Shergarh, district Patiala, Punjab ਜੀ।
ਹੂੰ ਪੰਜਾਬ।
ਹਾਂਜੀ, ਖਨੌਰੀ ਬਾਰਡਰ ਕੋਲ ਜੀ।
ਇਹ ਹਰਿਆਣੇ ਦੇ ਜਮਾਂ ਕੋਲ ਪੈ ਜਾਂਦਾ, ਖਨੌਰੀ ਬਾਰਡਰ ਕੋਲ ਪੈ ਜਾਂਦਾ ਹੈ।
ਹਾਂਜੀ ਹਾਂ।
ਠੀਕ ਆ। ਤੇ ਬਈ ਇਹ ਬਰੀਡ ਤੇ ਕੰਮ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹ ਬਰੀਡ ਤੇ ਸਾਨੂੰ ਕੰਮ ਕਰਦੇ ਜੀ ਦਸ ਤੋਂ ਬਾਰਾਂ ਸਾਲ ਹੋ ਗਏ ਜੀ।
ਅੱਛਾ, ਕਿੰਨੀਆਂ ਗਾਈਆਂ ਦਾ ਫਾਰਮ ਆ ਬਾਈ ਤੁਹਾਡਾ?
ਹਾਂਜੀ, ਆਪਣਾ ਤੀਹ ਗਾਵਾਂ ਦਾ ਫਾਰਮ ਹੈ ਜੀ।
ਤੀਹ ਗਾਵਾਂ ਦਾ ਫਾਰਮ ਆ ਹੈ।
ਹਾਂਜੀ,
ਠੀਕ ਆ ਬਈ, ਇਹ ਕਿਹੋ ਜੀ ਨਸਲ ਆ?
ਇਹ ਬਹੁਤ ਵਧੀਆ ਸ਼ਾਂਤ ਨਸਲ ਹੈ ਜੀ, ਆਪਣਾ ਡਿਸੀਜ਼ ਫ੍ਰੀ ਨਸਲ ਹੈ, ਕੋਈ ਬਿਮਾਰੀ ਕਿਸੇ ਤਰ੍ਹਾਂ ਦੀ ਨਹੀਂ ਲੱਗਦੀ।
ਹੂੰ ਅੱਛਾ।
ਵਧੀਆ ਦੁੱਧ ਹੈ, ਪਹਿਲੇ ਦੂਜੇ ਸੂਏ ਦੇ ਵਿੱਚ ਪੈਂਤੀ ਤੋਂ ਚਾਲੀ ਲੀਟਰ ਦੀ ਪੰਤਾਲੀ ਤੱਕ ਪ੍ਰੋਡਕਸ਼ਨ ਹੈ।
ਹੂੰ
ਦੋ ਟਾਈਮ ਮਿਲਕਿੰਗ ਤੇ ਫੈਟ ਵਧੀਆ ਤੇ ਦੁੱਧ ਵਧੀਆ।
ਦੁੱਧ ਵਧੀਆ।
ਹਾਂਜੀ,
ਦੁੱਧ ਬਈ ਇਹ ਮੰਨ ਕੇ ਚੱਲੋ ਫੈਂਟ ਕਿੰਨੀ ਕੁ ਆ ਜਾਂਦੀ ਹੈ ਇਹਦੀ?
ਫੈਟ ਇਹਦੀ ਘੱਟੋ ਘੱਟ ਚਾਰ ਪੁਆਇੰਟ ਦੋ ਤੋਂ ਚਾਰ ਪੁਆਇੰਟ ਪੰਜ ਤੱਕ ਆ ਜਾਂਦੀ ਹੈ।
ਠੀਕ ਹੈ।
ਹਾਂਜੀ,
ਇਹ ਐਚ ਐਫ ਨਾਲੋਂ ਵੀ ਤੁਸੀਂ ਵਧੀਆ ਮੰਨਦੇ ਹੋ?
ਇਹ ਐਚ ਐਫ ਨਾਲੋਂ ਡਿਫਰੈਂਟ ਬਰੀਡ ਹੈ, ਵਧੀਆ ਵੀ ਹੈਗੀ ਹੈ ਤਾਂ ਡਿਫਰੈਂਟ ਵੀ ਹੈ।
ਹੂੰ ਅੱਛਾ, ਠੀਕ ਹੈ।
ਹਾਂਜੀ
ਤੇ ਤੁਹਾਨੂੰ ਹੋ ਗਏ ਨਾ ਦਸ ਬਾਰਾਂ ਸਾਲ ਹਨਾ ਕੰਮ ਕਰਦੇ ਨੂੰ ਬਾਈ, ਤਾਂ ਜਦੋਂ ਤੁਸੀਂ ਪਹਿਲੀ ਵਾਰ ਕੰਮ ਸ਼ੁਰੂ ਕੀਤਾ ਸੀ ਤਾਂ ਤੁਸੀਂ ਕਿਵੇਂ ਕਿੱਥੋਂ ਸਿੱਖੇ ਇਹ ਵੀ ਇਹ ਬਰੀਡ ਆਪਾਂ ਫਾਰਮ ਕਰਨਾ, ਜਿਵੇਂ ਆਪਣੇ ਐਚ ਐਫ ਜ਼ਿਆਦਾ ਚੱਲਦੀਆਂ ਨੇ ਨਾ ਪੰਜਾਬ ਦੇ ਵਿੱਚ, ਤਾਂ ਤੁਸੀਂ ਇਹ ਫਾਰਮ ਕਿਵੇਂ ਸੋਚਿਆ ਵੀ ਸ਼ੁਰੂ ਕਰਨਾ ਬਾਈ?
ਹਾਂਜੀ ਹਾਂ ਹਾਂਜੀ ਹਾਂਜੀ। ਇਹ ਜੀ ਪੰਜਾਬ ਗੌਰਮੈਂਟ ਦੇ ਤੋਂ ਨਾ ਅੱਜ ਤੋਂ ਦੋ ਤੇਰਾਂ ਕੁ ਸਾਲ ਪਹਿਲਾਂ ਸੀਮਨ ਆਏ ਸੀ, ਜਿਹੜੇ ਫਰਾਂਸ ਤੋਂ ਇੰਪੋਰਟਡ ਸੀਮਨ ਜਿਹੜੇ ਇੰਪੋਰਟ ਹੋਏ ਸੀ, ਉਹਨਾਂ ਤੋਂ ਅਸੀਂ ਸਾਰੀ ਇਹ ਐਚ ਐਫ ਦੇ ਵਿੱਚੋਂ ਹੀ ਤਿਆਰ ਕੀਤੀ ਹੈ।
ਹੂੰ ਅੱਛਾ, ਐਚ ਐਫ ਦੇ ਵਿੱਚੋਂ ਤਿਆਰ ਕੀਤੀ ਆ।
ਹਾਂਜੀ ਹਾਂ।
ਠੀਕ ਆ। ਇਹ ਊਂ ਬਾਈ ਬਰੀਡ ਕਿੱਥੋਂ ਦੀ ਆ ਇਹ?
ਬਰੀਡ ਬਈ ਵੈਸੇ ਤਾਂ ਸਕੋਟਲੈਂਡ ਦੀ ਹੈ, ਫਿਰ ਹੌਲੀ ਹੌਲੀ ਕਈ ਰਾਜਾਂ 'ਚ ਡਿਵੈਲਪ ਹੋ ਗਈ, ਜਿਵੇਂ ਸਾਡੇ ਕੋਲ ਫਰਾਂਸ ਤੋਂ ਆਈ ਸੀ, ਹੁਣ ਅੱਗੇ ਜਿਹੜੇ ਸੀਮਨ ਆ ਰਹੇ ਨੇ ਯੂ ਐਸ ਏ ਤੋਂ ਵੀ ਆ ਰਹੇ ਨੇ।
ਹੂੰ ਯੂ ਐਸ ਏ ਤੋਂ ਵੀ।
ਹਾਂਜੀ ਹਾਂਜੀ ਹਾਂ, ਆਓ ਜੀ।
ਆਪਾਂ ਦਿਖਾਈਏ ਬਈ ਮਾੜਾ ਜਿਹਾ ਅੰਦਰ ਜਾ ਕੇ। ਲਓ ਬਈ ਤੁਹਾਨੂੰ ਬੱਸੀਆਂ ਦਿਖਾਉਂਦੇ ਆ, ਹੀਫਰ ਬੱਸੀਆਂ। ਕਿੰਨੀ ਕਿੰਨੀ ਏਜ ਆ ਬਈ ਇਹਨਾਂ ਦੀ?
ਇਹ ਦਸ ਮੰਥ ਦੀ ਹੈ ਜੀ।
ਇਹ
ਇਹ ਜਿਹੜੀਆਂ ਨੇ ਪ੍ਰੈਗਨੈਂਟ ਨੇ, ਨੋਨ ਪ੍ਰੈਗਨੈਂਟ ਹੈ, ਇਹ ਚੌਦਾਂ ਮੰਥ ਦੀ ਏਜ ਦੀਆਂ ਨੇ।
ਠੀਕ ਹੈ।
ਹਾਂਜੀ, ਇਹਨਾਂ ਨੂੰ ਅੱਗੇ ਆਹ ਤਾਂ ਜੀ ਇਹਦੀ ਹੈ ਤੇ ਆਹ ਹੋਰ ਲਾਈਨ ਦੀਆਂ ਨੇ ਦੋਨੋਂ।
ਇਹਨਾਂ ਨੂੰ ਕਿਹੜਾ ਸੀਮਨ ਲੱਗਿਆ ਬਾਈ ਫਿਰ? ਇਹਦਾ ਬੁੱਲ ਦੀ ਆਪਣਾ ਨਾ। ਅੱਛਾ
ਇਹਨਾਂ ਨੂੰ ਵੈਪਸਨ ਦਾ ਹੀ ਲੱਗਿਆ, ਇਸ ਬੁੱਲ ਦਾ ਹੀ। ਉਹ ਹੋਰ ਲਾਈਨ ਦੀਆਂ ਨੇ, ਉਹਨਾਂ ਨੂੰ ਵੀ ਅੱਗੇ ਵੈਪਸਨ ਦਾ ਲੱਗਿਆ। ਹੂੰ ਹਾਂ, ਇਹਦਾ ਵੈਪਸਨ ਹੈ ਜੀ।
ਅੱਛਾ, ਇਹ ਇਹਦਾ ਨਾਮ ਵੈਪਸਨ ਆ। ਇਹ ਕਿੰਨੇ ਟਾਈਮ ਦਾ ਬਾਈ?
ਇਹ ਸਾਢੇ ਤਿੰਨ ਸਾਲ ਦਾ ਜੀ, ਚਾਰ ਦੰਦ ਹੋ ਗਿਆ।
ਚਾਰ ਦੰਦ ਹੋ ਗਿਆ ਹੈ।
ਹੂੰ ਹਾਂ, ਸੀਮਨ ਇਹਦਾ ਤਿਆਰ ਹੈ।
ਠੀਕ ਹੈ। ਇਹਦਾ ਸੀਮਨ ਤੁਹਾਡੇ ਲਵੇ ਤਿਆਰ ਆ? ਸੋ ਤੁਹਾਡੇ ਫਾਰਮ 'ਚ ਆ ਕੇ ਲਿਜਾ ਸਕਦਾ ਬੰਦਾ ਨਾ?
ਹਾਂ, ਫਾਰਮ ਤੇ ਜੀ ਅੱਜ ਜਿਵੇਂ ਅੱਜ ਦੋ ਦਿਨ ਹੁਣ ਇੱਥੇ ਕਾਫੀ ਲੋਕਾਂ ਨੇ ਸੀਮਨ ਲਿਆ ਜਿਹਨਾਂ ਨੂੰ ਲੋੜ ਸੀ।
ਹੂੰ ਹੂੰ ਹੂੰ
ਹਾਂਜੀ,
ਤੇ ਮੰਨ ਕੇ ਚੱਲੋ ਵੀ ਪੰਜਾਬ ਦੇ ਵਿੱਚ ਹੋਰ ਕੋਈ ਡਿਸਟ੍ਰੀਬਿਊਟਰ ਹੈਗਾ ਇਹਦਾ?
ਡਿਸਟ੍ਰੀਬਿਊਟਰ ਜੀ ਪੂਰੇ ਪੰਜਾਬ 'ਚ ਆਪਣਾ ਸੀਮਨ ਵਧੀਆ ਵਧੀਆ ਬੰਦਿਆਂ ਕੋਲ ਜਾਂਦਾ, ਉਹਨਾਂ ਤੋਂ ਮਿਲ ਸਕਦਾ।
ਹੂੰ ਇਹਦਾ ਕੀ ਰਿਕਾਰਡ ਰਹਿੰਦਾ ਪਹਿਲੇ ਸੂਏ ਦਾ?
ਇਹਦਾ ਜੀ ਜਿਹੜਾ ਰਿਕਾਰਡ ਹੈ ਬਾਰਾਂ ਹਜ਼ਾਰ ਅੱਠ ਸੌ ਜਿਹੜਾ ਇਹਦਾ ਸ਼ਾਇਰ ਹੈ, ਉਹਦੀ ਡਾਕਟਰ ਦੀ ਐਵਰੇਜ ਹੈ, ਤੇ ਸਾਡੇ ਫਾਰਮ ਤੇ ਜਿਹੜੀ ਐਵਰੇਜ ਹੈ ਜੀ ਉਹ ਬਾਰਾਂ ਕੁ ਹਜ਼ਾਰ ਲੀਟਰ ਦੀ ਹੈ।
ਠੀਕ ਹੈ।
ਪਹਿਲੇ ਸੂਏ ਦੇ ਵਿੱਚ ਸਾਡੇ ਫਾਰਮ ਦੀ ਵੱਛੀਆਂ ਜਿਹੜੀਆਂ ਨੇ, ਬੋਰਨ ਫਾਰਮ ਦੀਆਂ ਵੱਛੀਆਂ ਦਸ ਹਜ਼ਾਰ ਲੀਟਰ ਤੱਕ ਦੁੱਧ ਦੇ ਦਿੰਦੀਆਂ ਨੇ, ਜਿਨ੍ਹਾਂ ਦਾ ਪੀਕ ਲੈਵਲ ਪਹਿਲੇ ਸੂਏ ਪੈਂਤੀ ਤੋਂ ਸੈਂਤੀ ਤੇ ਦੂਜੇ ਸੂਏ ਦੇ ਵਿੱਚ ਇਹਨਾਂ ਦਾ ਜਿਹੜਾ ਪੀਕ ਲੈਵਲ ਹੈ ਜਾਂ ਮਿਡ ਲੈਕਟੇਸ਼ਨ ਦੇ ਵਿੱਚ ਵੀ ਉਹ ਆਪਣਾ ਚਾਲੀ ਤੋਂ ਬਿਆਲੀ ਹੁੰਦਾ ਜੀ ਲੀਟਰ ਤੱਕ।
ਹੂੰ ਠੀਕ ਹੈ। ਹੂੰ
ਹੁਣ ਜਿਵੇਂ ਅਸੀਂ ਉਹ ਗਾਵਾਂ ਦੇਖੋ ਇੱਥੇ ਮਿਲਕਿੰਗ 'ਚ ਪਾਈਆਂ ਹੋਈਆਂ ਨੇ ਇੱਥੇ।
ਹੂੰ ਜਿਹੜੀਆਂ ਦੋ ਗਾਈਆਂ ਲੈ ਕੇ ਆਏ ਹੋ ਨਾ?
ਹਾਂਜੀ ਹਾਂ, ਇੱਕ ਤਿੰਨ ਮਹੀਨਿਆਂ ਦੀ ਸੂਈ ਹੋਈ ਹੈ, ਇੱਕ ਛੇ ਮਹੀਨਿਆਂ ਦੀ ਸੂਈ ਹੋਈ ਹੈ।
ਹੂੰ ਠੀਕ ਹੈ।
ਇੱਕ ਇਹਦਾ ਘਰੇ ਤਾਂ ਫਾਰਮ ਤੇ ਤਰਤਾਲੀ ਚੁਤਾਲੀ ਕਿਲੋ ਮਿਲਕ ਸੀ, ਇੱਥੇ ਹਾਂ ਆਈ ਵਾਲੀ ਇੱਥੇ ਆ ਕੇ ਆਪਣਾ ਇਹ ਛੱਤੀ ਸੈਂਤੀ ਕਿਲੋ ਪੈਂਤੀ ਕਿਲੋ ਦੇ ਆਸ-ਪਾਸ ਮਿਲਕ ਪ੍ਰੋਡਿਊਸ ਕਰ ਰਹੀ ਹੈ।
ਜਿਹੜੀ ਆਹ ਦੇਖਦੇ ਆਪਾਂ। ਹੂੰ ਅੱਛਾ, ਠੀਕ ਹੈ।
ਹਾਂਜੀ, ਉਹ ਸਾਢੇ ਛੇ ਮਹੀਨੇ ਦੀ ਸੂਈ ਹੈ ਜੀ, ਤਿੰਨ ਮਹੀਨਿਆਂ ਦੀ ਗੱਭਣ ਹੈ।
ਹੂੰ
ਉਹਦੇ ਥੱਲੇ ਘਰੇ ਉਨੱਤੀ ਤੀਹ ਲੀਟਰ ਦੁੱਧ ਸੀ।
ਹੂੰ
ਇੱਥੇ ਫਿਰ ਥੋੜਾ ਜਿਹਾ ਇੱਕ ਤਾਂ ਡੰਗਰ ਥੱਕ ਗਏ, ਇੱਕ ਜੀ ਨਹੀਂ ਲਾਇਆ, ਇੱਕ ਸਾਰਾ ਦਿਨ ਲੋਕੀ ਵੇਖਣ ਵਾਲੇ ਆਉਂਦੇ ਰਹੇ। ਫਿਰ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਲੋਕਾਂ ਦੇ ਰੂਬਰੂ ਕਰੀਏ, ਦੁੱਧ ਤਾਂ ਦੋ ਕਿਲੋ ਘੱਟ ਦੇ ਦੇਣ, ਕੋਈ ਚੱਕਰ ਨਹੀਂ।
ਹੂੰ ਹੂੰ ਠੀਕ ਆ। ਜਿਹੜੀਆਂ ਉਹ ਬੱਸੀਆਂ ਬੈਠੀਆਂ ਨੇ ਇਹਨਾਂ ਦੀਆਂ ਨੇ ਬਈ ਉਹ ਕਿ ਉਹ ਅੱਡ ਗਾਵਾਂ ਦੀਆਂ ਨੇ, ਦਿਖਾਉਣ ਖਾਤਰ ਹੀ ਲੈ ਕੇ ਆਏ ਹੋ ਹੈਂ।
ਇਹ ਹਾਂ, ਉਹ ਅੱਡ ਗਾਵਾਂ ਦੀਆਂ ਨੇ ਜੀ। ਹਾਂਜੀ ਹਾਂ, ਦਿਖਾਉਣ ਦਿਖਾਉਣ ਖਾਤਰ ਲੈ ਕੇ ਆਏ।
ਠੀਕ ਆ। ਤੇ ਕੋਈ ਸੇਲ ਤਾਂ ਨਹੀਂ ਬਈ ਹਜੇ?
ਹਜੇ ਕੋਈ ਸੇਲ ਤੇ ਨਹੀਂ ਜੀ, ਸੇਲ ਦਾ ਟਾਈਮ ਹੁੰਦਾ ਜੀ ਅਕਤੂਬਰ, ਨਵੰਬਰ ਤੇ ਦਸੰਬਰ ਫਾਰਮ ਦੇ ਵਿੱਚ।
ਹੂੰ ਹੂੰ
ਹਾਂਜੀ, ਸਾਡਾ ਸਾਰਾ ਸੂਆ ਜਿਹੜਾ ਹੈ ਸਤੰਬਰ ਤੋਂ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ। ਇਹ ਇਹ ਕਿੰਨਾ ਟਾਈਮ ਦੁੱਧ ਦਿੰਦੀ ਆ ਬਈ? ਇੱਕ ਸੂਣ ਤੱਕ ਦੇਈ ਜਾਂਦੀ ਆ?
ਤਿੰਨ ਸੌ ਪੰਜ ਦਿਨ ਜੀ ਸੂਣ ਤੱਕ ਦੇ ਜਾਂਦੇ, ਡਰਾਈ ਕਰਨੀ ਪੈਣੀ ਬਸ।
ਅੱਛਾ, ਬਸ ਡਰਾਈ ਕਰਨੀ ਪੈਂਦੀ ਆ, ਡਰਾਈ ਕਰਨੀ ਪੈਣੀ ਆ। ਹੈ ਕਿੰਨੇ ਦੁੱਧ ਦੀ ਜਾ ਕੇ ਡਰਾਈ ਕਰਨੀ ਪੈਂਦੀ ਆ? ਕਿੰਨਾ ਦੁੱਧ ਦਿੰਦੀ ਆ ਉਦੋਂ ਜੋ ਡਰਾਈ ਕਰਦੇ ਹੋ ਬਾਈ?
ਦੁੱਧ ਦਾ ਇੱਕ ਵੀਹ ਲੀਟਰ ਦੇ ਆਸ-ਪਾਸ ਤਾਂ ਹੁੰਦਾ ਹੀ ਹੈ ਜੀ, ਅਠਾਰਾਂ ਵੀਹ ਲੀਟਰ ਦੇ ਆਸ-ਪਾਸ।
ਅਠਾਰਾਂ ਵੀਹ ਲੀਟਰ ਦੇ ਹੈ। ਠੀਕ ਹੈ। ਫਾਰਮ ਦੇ ਵਿੱਚ ਤੁਹਾਡੇ ਕਿੰਨੇ ਜਾਨਵਰ ਕਿਹਾ ਤੁਸੀਂ?
ਤੀਹ ਜਾਨਵਰ ਨੇ ਜੀ।
ਤੀਹ ਜਾਨਵਰ ਕਿਹਾ ਨਾ, ਇੱਥੇ ਦੋ ਹੀ ਲੈ ਕੇ ਆਏ ਹੋ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ।
ਤੇ ਇਹਦੀ ਇਹਦੀ ਬੱਸੀ ਆ ਜਿਹੜੀ ਬਈ ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦੀ ਆ?
ਬੱਚੀ ਜੀ ਉਹੀ ਐਚ ਐਫ ਵਾਂਗੂ ਸਾਲ ਦੇ ਅੰਦਰ ਅੰਦਰ ਤਿਆਰ ਹੋ ਜਾਂਦੀ।
ਅੱਛਾ, ਸਿਆਲ ਦੇ ਅੰਦਰ ਅੰਦਰ ਤਿਆਰ ਹੋ ਜਾਂਦੀ ਹੈ।
ਹਾਂਜੀ ਹਾਂ,
ਠੀਕ ਹੈ। ਇਹਨਾਂ ਦੀ ਖੁਰਾਕ ਤਾਂ ਫਿਰ ਉਹੀ ਰਹਿੰਦੀ ਹੋਊ ਬਈ, ਉਹਨਾਂ ਨਾਲੋਂ ਅਲੱਗ ਆ ਕੁਛ?
ਹਾਂਜੀ ਹਾਂ, ਬਸ ਇਹ ਨਾ ਜੀ ਐਚ ਐਫ ਨਾਲੋਂ ਥੋੜਾ ਖੁਰਾਕ ਦਾ ਖਰਚਾ ਘੱਟ ਹੈ, ਇਹ ਥੋੜਾ ਘੱਟ।
ਘੱਟ? ਅੱਛਾ।
ਜਿਵੇਂ ਵੱਡੀ ਗਾਂ ਇਹ ਵੀਹ ਪੱਚੀ ਕਿਲੋ ਸਾਈਲੇਜ ਖਾ ਕੇ ਈਜ਼ੀਲੀ ਰੱਜ ਜਾਂਦੀ ਹੈ।
ਹੂੰ ਅੱਛਾ, ਇਹਦਾ ਖਰਚਾ ਵੀ ਘੱਟ ਖਰਚੇ ਵਾਲੀ ਬਰੀਡ ਆ ਇਹ ਜੇ ਆਪਾਂ ਕਹਿ ਦਈਏ ਨਾ, ਪ੍ਰੋਫਿਟ ਜ਼ਿਆਦਾ।
ਹਾਂਜੀ ਹਾਂ, ਘੱਟ ਖਰਚਾ ਤੇ ਪ੍ਰੋਫਿਟ ਜ਼ਿਆਦਾ। ਹਾਂਜੀ ਹਾਂ
ਇਹ ਇੱਕ ਗਾਂ ਜਿਵੇਂ ਜੇ ਕੋਈ ਬੰਦਾ ਪੰਜ ਗਾਈਆਂ ਰੱਖਦਾ ਤਾਂ ਉਹ ਸਾਲ ਕੁ ਦਾ ਕਿੰਨਾ ਕੁ ਕਮਾ ਸਕਦਾ ਬਾਈ?
ਬਾਈ ਜੀ, ਅਗਰ ਮੰਨ ਕੇ ਚੱਲੀਏ ਤਾਂ ਉਹ ਰੱਖਦਾ ਤਾਂ ਕਾਫੀ ਚੰਗੀ ਆ ਜੂਗੀ ਉਹਨੂੰ ਇਨਕਮ।
ਹੂੰ
ਉਹ ਹੁਣ ਕਿਹੜੇ ਹਿਸਾਬ ਦੀਆਂ ਗਾਵਾਂ ਲੈਂਦਾ, ਕੀ ਉਹਦਾ ਡਿਸੀਜਨ ਹੋਊਗਾ, ਉਹ ਫਿਰ ਥੋੜਾ ਜਿਹਾ ਸੋਚ ਵਿਚਾਰ ਕੇ ਦੱਸਣਾ ਪਏਗਾ। ਇੱਥੇ ਕਈ ਵਾਰੀ ਵੱਧ ਘੱਟ ਹੋ ਜਾਂਦਾ, ਫਿਰ ਗੱਲ ਗਲਤ ਜੀ ਹੋ ਜਾਂਦੀ ਹੈ।
<laughs> ਗੱਲ ਗਲਤ ਹੋ ਜਾਂਦੀ, ਅਗਲਾ ਕਹਿ ਦਿੰਦਾ ਵੀ ਜਾਣ ਕੇ ਕਹਿੰਦੇ ਆ ਨਾ ਖਾਣੀ।
ਹਾਂ ਹਾਂ ਹਾਂ, ਨਹੀਂ ਨਹੀਂ, ਫਿਰ ਇੱਥੇ ਹੁਣ ਐਵੇਂ ਹਿਸਾਬ ਜਿਹਾ ਨਹੀਂ ਲੱਗਦਾ ਨਾ। ਹਾਂਜੀ ਹਾਂ, ਵਧੀਆ ਜੀ, ਅਗਰ ਵਧੀਆ ਪੰਜ ਸੱਤ ਗਾਈਆਂ ਰੱਖੇਗਾ ਕੋਈ ਪੰਜਾਹ ਸੱਠ ਹਜ਼ਾਰ ਦਾ ਮਹੀਨੇ ਦਾ ਬਚਾਊਗਾ ਹੀ।
ਹਾਂ, ਵੀ ਉਹ ਹੈ ਤਾਂ ਇਹ ਵਧੀਆ ਕੰਮ ਆ, ਬਚਾਊਗਾ।
ਹਾਂਜੀ ਹਾਂ,
ਠੀਕ ਹੈ। ਲਓ ਵੀ ਇਹ ਬਾਈਆਂ ਦਾ ਬਈ ਜਿਹੜਾ ਇੱਥੇ ਦਿਖਾਉਣ ਖਾਤਰ ਲੈ ਕੇ ਆਏ ਸੀ ਗਾਈਆਂ, ਤੇ ਫਾਰਮ ਬਾਈਆਂ ਦਾ ਹੈਗਾ ਗਾ ਪਟਿਆਲੇ ਜ਼ਿਲ੍ਹੇ ਦਾ, ਕਿਹੜਾ ਪਿੰਡ ਕਿਹਾ ਬਾਈ?
ਸ਼ੇਰਗੜ੍ਹ।
ਸ਼ੇਰਗਿੱਲ, ਉੱਥੇ ਬਾਈਆਂ ਦਾ ਫਾਰਮ ਆ। ਤੇ ਸੀਮਨ ਵੀ ਬਾਈਆਂ ਲਵੇ ਹੈਗਾ ਗਾ। ਕੱਲੇ ਹੀ ਸਾਣ ਦਾ ਬਈ ਸੀਮਨ?
ਹਾਂਜੀ ਹਾਂ,
ਕੱਲੇ ਹੀ ਸਾਣ ਦਾ ਸੀਮਨ ਆ। ਤੇ ਬਾਈਆਂ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦਵਾਂਗੇ ਜੇ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਹੋਈ। ਜਾਣਕਾਰੀ ਦੇ ਦੋਗੇ ਬਾਈ?
ਹਾਂਜੀ ਹਾਂਜੀ
ਠੀਕ ਹੈ। ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਹੋਵੇ ਗਾਈਆਂ ਤੇ, ਕੰਮ ਸ਼ੁਰੂ ਕਰਾ ਦੋਗੇ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਹੈ। ਤੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਨਾ ਬਈ ਇਹ ਪਹਿਲੀ ਫਾਰਮ ਹੋਊ ਆਪਣਾ ਤੁਹਾਡਾ, ਮੈਨੂੰ ਲੱਗਦਾ ਹੋਰ ਤਾਂ ਨਹੀਂ ਹੋਣਾ ਆਪਣੇ ਨੇੜੇ ਤੇੜੇ?
ਇੱਕ ਵਾਰੀ ਪਾਣੀ ਹੋਰ ਵਿਖਾ ਦਿਓ। ਹਾਂਜੀ ਹਾਂਜੀ ਹਾਂ, ਨਹੀਂ ਹੋਰ ਨਹੀਂ ਹੈਗਾ ਜੀ।
ਠੀਕ ਹੈ। ਲਓ ਵੀ ਠੀਕ ਆ ਬਾਈ, ਧੰਨਵਾਦ।
ਸਾਢੇ ਪੰਜ ਹੋ ਚੱਲਣ।